ਜੋ ਹੁਕਮ ਹੋਇਆ ਸੀ, ਉਹਦੇ ਮੁਤਾਬਕ ਜਿਹੜੀ ਭਰਤੀ ਪ੍ਰਕਿਰਿਆ ਹੈ, ਉਹਨੂੰ ਆਰੰਭ ਕਰ।
ਜਿਸ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਨੂੰ ਕਮੇਟੀ ਦਾ ਮੁਖੀ ਜੋ ਹੈ ਲਗਾਇਆ ਗਿਆ ਸੀ, ਤਾਂ ਉਹ ਜਿਹੜੇ ਬਾਕੀ ਪੰਜ ਮੈਂਬਰ ਨੇ, ਉਹਨਾਂ ਦਾ ਕੀ ਉਸ ਕਮੇਟੀ ਦੇ ਵਿੱਚ ਰੂਪਰੇਖਾ ਜਾਂ ਉਹਨਾਂ ਦਾ ਕੀ ਰੋਲ ਰਹੇਗਾ?
ਜੇਕਰ ਦੇਖੋ, ਜੇਕਰ ਦੋ ਮੈਂਬਰ ਇਸ ਕਮੇਟੀ ਦਾ ਹਿੱਸਾ ਨਹੀਂ ਬਣਦੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ ਜੇਕਰ ਕਮੇਟੀ ਦਾ ਹਿੱਸਾ ਨਹੀਂ ਬਣਦੇ, ਫਿਰ ਸਿੰਘ ਸਾਹਿਬਾਨ ਜੀ ਦੇ ਨਾਲ ਆਉਣ ਵਾਲੇ ਕੁਝ ਦਿਨਾਂ ਵਿੱਚ ਮੀਟਿੰਗ ਕਰਕੇ ਤੇ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਲੀਡਰ ਹੋਏਗਾ, ਉਹਨੂੰ ਇਹਦਾ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕੋਆਰਡੀਨੇਟਰ ਹੈ, ਉਹ ਬਣਾਤਾ ਜਾਏਗਾ। ਜੇਕਰ ਦੋ ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ, ਧਾਮੀ ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਹੈ, ਬਡੂੰਗਰ ਸਾਹਿਬ ਦਾ ਅਸਤੀਫਾ ਹਾਲੇ ਸਾਡੇ ਕੋਲ ਨਹੀਂ ਪਹੁੰਚਾ। ਔਰ ਜਿਹੜੇ ਪੰਜ ਮੈਂਬਰ ਬਾਕੀ ਬਚੇ ਹੋਏ ਪੰਜ ਮੈਂਬਰ ਨੇ, ਉਹ ਪੰਜ ਮੈਂਬਰ SriAkalTakht ਸਾਹਿਬ ਦੇ ਹੁਕਮਾਂ ਤੇ ਜੋ 2 ਦਸੰਬਰ 2024 ਨੂੰ ਜੋ ਹੁਕਮ ਹੋਇਆ ਸੀ, ਉਹਦੇ ਮੁਤਾਬਕ ਜਿਹੜੀ ਭਰਤੀ ਪ੍ਰਕਿਰਿਆ ਹੈ, ਉਹਨੂੰ ਆਰੰਭ ਕਰ।
ਜਿਸ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਨੂੰ ਕਮੇਟੀ ਦਾ ਮੁਖੀ ਜੋ ਹੈ ਲਗਾਇਆ ਗਿਆ ਸੀ, ਤਾਂ ਉਹ ਜਿਹੜੇ ਬਾਕੀ ਪੰਜ ਮੈਂਬਰ ਨੇ, ਉਹਨਾਂ ਦਾ ਕੀ ਉਸ ਕਮੇਟੀ ਦੇ ਵਿੱਚ ਰੂਪਰੇਖਾ ਜਾਂ ਉਹਨਾਂ ਦਾ ਕੀ ਰੋਲ ਰਹੇਗਾ?
ਜੇਕਰ ਦੇਖੋ, ਜੇਕਰ ਦੋ ਮੈਂਬਰ ਇਸ ਕਮੇਟੀ ਦਾ ਹਿੱਸਾ ਨਹੀਂ ਬਣਦੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ ਜੇਕਰ ਕਮੇਟੀ ਦਾ ਹਿੱਸਾ ਨਹੀਂ ਬਣਦੇ, ਫਿਰ ਸਿੰਘ ਸਾਹਿਬਾਨ ਜੀ ਦੇ ਨਾਲ ਆਉਣ ਵਾਲੇ ਕੁਝ ਦਿਨਾਂ ਵਿੱਚ ਮੀਟਿੰਗ ਕਰਕੇ ਤੇ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਲੀਡਰ ਹੋਏਗਾ, ਉਹਨੂੰ ਇਹਦਾ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕੋਆਰਡੀਨੇਟਰ ਹੈ, ਉਹ ਬਣਾਤਾ ਜਾਏਗਾ। ਜੇਕਰ ਦੋ ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ, ਧਾਮੀ ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਹੈ, ਬਡੂੰਗਰ ਸਾਹਿਬ ਦਾ ਅਸਤੀਫਾ ਹਾਲੇ ਸਾਡੇ ਕੋਲ ਨਹੀਂ ਪਹੁੰਚਾ। ਔਰ ਜਿਹੜੇ ਪੰਜ ਮੈਂਬਰ ਬਾਕੀ ਬਚੇ ਹੋਏ ਪੰਜ ਮੈਂਬਰ ਨੇ, ਉਹ ਪੰਜ ਮੈਂਬਰ SriAkalTakht ਸਾਹਿਬ ਦੇ ਹੁਕਮਾਂ ਤੇ ਜੋ 2 ਦਸੰਬਰ 2024 ਨੂੰ ਜੋ ਹੁਕਮ ਹੋਇਆ ਸੀ, ਉਹਦੇ ਮੁਤਾਬਕ ਜਿਹੜੀ ਭਰਤੀ ਪ੍ਰਕਿਰਿਆ ਹੈ, ਉਹਨੂੰ ਆਰੰਭ ਕਰ।
ਜਿਸ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਨੂੰ ਕਮੇਟੀ ਦਾ ਮੁਖੀ ਜੋ ਹੈ ਲਗਾਇਆ ਗਿਆ ਸੀ, ਤਾਂ ਉਹ ਜਿਹੜੇ ਬਾਕੀ ਪੰਜ ਮੈਂਬਰ ਨੇ, ਉਹਨਾਂ ਦਾ ਕੀ ਉਸ ਕਮੇਟੀ ਦੇ ਵਿੱਚ ਰੂਪਰੇਖਾ ਜਾਂ ਉਹਨਾਂ ਦਾ ਕੀ ਰੋਲ ਰਹੇਗਾ?
ਜੇਕਰ ਦੇਖੋ, ਜੇਕਰ ਦੋ ਮੈਂਬਰ ਇਸ ਕਮੇਟੀ ਦਾ ਹਿੱਸਾ ਨਹੀਂ ਬਣਦੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ ਜੇਕਰ ਕਮੇਟੀ ਦਾ ਹਿੱਸਾ ਨਹੀਂ ਬਣਦੇ, ਫਿਰ ਸਿੰਘ ਸਾਹਿਬਾਨ ਜੀ ਦੇ ਨਾਲ ਆਉਣ ਵਾਲੇ ਕੁਝ ਦਿਨਾਂ ਵਿੱਚ ਮੀਟਿੰਗ ਕਰਕੇ ਤੇ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਲੀਡਰ ਹੋਏਗਾ, ਉਹਨੂੰ ਇਹਦਾ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕੋਆਰਡੀਨੇਟਰ ਹੈ, ਉਹ ਬਣਾਤਾ ਜਾਏਗਾ। ਜੇਕਰ ਦੋ ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ, ਧਾਮੀ ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਹੈ, ਬਡੂੰਗਰ ਸਾਹਿਬ ਦਾ ਅਸਤੀਫਾ ਹਾਲੇ ਸਾਡੇ ਕੋਲ ਨਹੀਂ ਪਹੁੰਚਾ। ਔਰ ਜਿਹੜੇ ਪੰਜ ਮੈਂਬਰ ਬਾਕੀ ਬਚੇ ਹੋਏ ਪੰਜ ਮੈਂਬਰ ਨੇ, ਉਹ ਪੰਜ ਮੈਂਬਰ SriAkalTakht ਸਾਹਿਬ ਦੇ ਹੁਕਮਾਂ ਤੇ ਜੋ 2 ਦਸੰਬਰ 2024 ਨੂੰ ਜੋ ਹੁਕਮ ਹੋਇਆ ਸੀ, ਉਹਦੇ ਮੁਤਾਬਕ ਜਿਹੜੀ ਭਰਤੀ ਪ੍ਰਕਿਰਿਆ ਹੈ, ਉਹਨੂੰ ਆਰੰਭ ਕਰ।
ਜਿਸ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਨੂੰ ਕਮੇਟੀ ਦਾ ਮੁਖੀ ਜੋ ਹੈ ਲਗਾਇਆ ਗਿਆ ਸੀ, ਤਾਂ ਉਹ ਜਿਹੜੇ ਬਾਕੀ ਪੰਜ ਮੈਂਬਰ ਨੇ, ਉਹਨਾਂ ਦਾ ਕੀ ਉਸ ਕਮੇਟੀ ਦੇ ਵਿੱਚ ਰੂਪਰੇਖਾ ਜਾਂ ਉਹਨਾਂ ਦਾ ਕੀ ਰੋਲ ਰਹੇਗਾ?
ਜੇਕਰ ਦੇਖੋ, ਜੇਕਰ ਦੋ ਮੈਂਬਰ ਇਸ ਕਮੇਟੀ ਦਾ ਹਿੱਸਾ ਨਹੀਂ ਬਣਦੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ ਜੇਕਰ ਕਮੇਟੀ ਦਾ ਹਿੱਸਾ ਨਹੀਂ ਬਣਦੇ, ਫਿਰ ਸਿੰਘ ਸਾਹਿਬਾਨ ਜੀ ਦੇ ਨਾਲ ਆਉਣ ਵਾਲੇ ਕੁਝ ਦਿਨਾਂ ਵਿੱਚ ਮੀਟਿੰਗ ਕਰਕੇ ਤੇ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਲੀਡਰ ਹੋਏਗਾ, ਉਹਨੂੰ ਇਹਦਾ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕੋਆਰਡੀਨੇਟਰ ਹੈ, ਉਹ ਬਣਾਤਾ ਜਾਏਗਾ। ਜੇਕਰ ਦੋ ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ, ਧਾਮੀ ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਹੈ, ਬਡੂੰਗਰ ਸਾਹਿਬ ਦਾ ਅਸਤੀਫਾ ਹਾਲਾਂ ਸਾਡੇ ਕੋਲ ਨਹੀਂ ਪਹੁੰਚਾ ਔਰ ਜਿਹੜੇ ਪੰਜ ਮੈਂਬਰ ਬਾਕੀ ਬਚੇ ਹੋਏ ਪੰਜ ਮੈਂਬਰ ਨੇ, ਉਹ ਪੰਜ ਮੈਂਬਰ SriAkalTakht ਸਾਹਿਬ ਦੇ ਹੁਕਮਾਂ ਤੇ ਜੋ 2 ਦਸੰਬਰ 2024 ਨੂੰ ਜੋ ਹੁਕਮ ਹੋਇਆ ਸੀ, ਉਹਦੇ ਮੁਤਾਬਕ ਜਿਹੜੀ ਭਰਤੀ ਪ੍ਰਕਿਰਿਆ ਹੈ ਉਹਨੂੰ ਆਰੰਭ ਕਰ।
ਜਿਸ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਨੂੰ ਕਮੇਟੀ ਦਾ ਮੁਖੀ ਜੋ ਹੈ ਲਗਾਇਆ ਗਿਆ ਸੀ, ਤਾਂ ਉਹ ਜਿਹੜੇ ਬਾਕੀ ਪੰਜ ਮੈਂਬਰ ਨੇ ਉਹਨਾਂ ਦਾ ਕੀ ਉਸ ਕਮੇਟੀ ਦੇ ਵਿੱਚ ਰੂਪਰੇਖਾ ਜਾਂ ਉਹਨਾਂ ਦਾ ਕੀ ਰੋਲ ਰਹੇਗਾ?
ਜੇਕਰ ਦੇਖੋ, ਜੇਕਰ ਦੋ ਮੈਂਬਰ ਇਸ ਕਮੇਟੀ ਦਾ ਹਿੱਸਾ ਨਹੀਂ ਬਣਦੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ ਜੇਕਰ ਕਮੇਟੀ ਦਾ ਹਿੱਸਾ ਨਹੀਂ ਬਣਦੇ, ਫਿਰ ਸਿੰਘ ਸਾਹਿਬਾਨ ਜੀ ਦੇ ਨਾਲ ਆਉਣ ਵਾਲੇ ਕੁਝ ਦਿਨਾਂ ਵਿੱਚ ਮੀਟਿੰਗ ਕਰਕੇ ਤੇ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਲੀਡਰ ਹੋਏਗਾ, ਉਹਨੂੰ ਇਹਦਾ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕੋਆਰਡੀਨੇਟਰ ਹੈ ਉਹ ਬਣਾਤਾ ਜਾਏਗਾ। ਜੇਕਰ ਦੋ ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ, ਧਾਮੀ ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਹੈ, ਬਡੂੰਗਰ ਸਾਹਿਬ ਦਾ ਅਸਤੀਫਾ ਹਾਲਾਂ ਸਾਡੇ ਕੋਲ ਨਹੀਂ ਪਹੁੰਚਾ ਔਰ ਜਿਹੜੇ ਪੰਜ ਮੈਂਬਰ ਬਾਕੀ ਬਚੇ ਹੋਏ ਪੰਜ ਮੈਂਬਰ ਨੇ, ਉਹ ਪੰਜ ਮੈਂਬਰ SriAkalTakht ਸਾਹਿਬ ਦੇ ਹੁਕਮਾਂ ਤੇ ਜੋ 2 ਦਸੰਬਰ 2024 ਨੂੰ ਜੋ ਹੁਕਮ ਹੋਇਆ ਸੀ, ਉਹਦੇ ਮੁਤਾਬਕ ਜਿਹੜੀ ਭਰਤੀ ਪ੍ਰਕਿਰਿਆ ਹੈ ਉਹਨੂੰ ਆਰੰਭ ਕਰ।
ਜਿਸ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਨੂੰ ਕਮੇਟੀ ਦਾ ਮੁਖੀ ਜੋ ਹੈ ਲਗਾਇਆ ਗਿਆ ਸੀ, ਤਾਂ ਉਹ ਜਿਹੜੇ ਬਾਕੀ ਪੰਜ ਮੈਂਬਰ ਨੇ ਉਹਨਾਂ ਦਾ ਕੀ ਉਸ ਕਮੇਟੀ ਦੇ ਵਿੱਚ ਰੂਪਰੇਖਾ ਜਾਂ ਉਹਨਾਂ ਦਾ ਕੀ ਰੋਲ ਰਹੇਗਾ?
ਜੇਕਰ ਦੇਖੋ, ਜੇਕਰ ਦੋ ਮੈਂਬਰ ਇਸ ਕਮੇਟੀ ਦਾ ਹਿੱਸਾ ਨਹੀਂ ਬਣਦੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ ਜੇਕਰ ਕਮੇਟੀ ਦਾ ਹਿੱਸਾ ਨਹੀਂ ਬਣਦੇ, ਫਿਰ ਸਿੰਘ ਸਾਹਿਬਾਨ ਜੀ ਦੇ ਨਾਲ ਆਉਣ ਵਾਲੇ ਕੁਝ ਦਿਨਾਂ ਵਿੱਚ ਮੀਟਿੰਗ ਕਰਕੇ ਤੇ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਲੀਡਰ ਹੋਏਗਾ, ਉਹਨੂੰ ਇਹਦਾ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕੋਆਰਡੀਨੇਟਰ ਹੈ ਉਹ ਬਣਾਤਾ ਜਾਏਗਾ। ਜੇਕਰ ਦੋ ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ, ਧਾਮੀ ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਹੈ, ਬਡੂੰਗਰ ਸਾਹਿਬ ਦਾ ਅਸਤੀਫਾ ਹਾਲਾਂ ਸਾਡੇ ਕੋਲ ਨਹੀਂ ਪਹੁੰਚਾ ਔਰ ਜਿਹੜੇ ਪੰਜ ਮੈਂਬਰ ਬਾਕੀ ਬਚੇ ਹੋਏ ਪੰਜ ਮੈਂਬਰ ਨੇ, ਉਹ ਪੰਜ ਮੈਂਬਰ SriAkalTakht ਸਾਹਿਬ ਦੇ ਹੁਕਮਾਂ ਤੇ ਜੋ 2 ਦਸੰਬਰ 2024 ਨੂੰ ਜੋ ਹੁਕਮ ਹੋਇਆ ਸੀ, ਉਹਦੇ ਮੁਤਾਬਕ ਜਿਹੜੀ ਭਰਤੀ ਪ੍ਰਕਿਰਿਆ ਹੈ ਉਹਨੂੰ ਆਰੰਭ ਕਰ।
ਜਿਸ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਨੂੰ ਕਮੇਟੀ ਦਾ ਮੁਖੀ ਜੋ ਹੈ ਲਗਾਇਆ ਗਿਆ ਸੀ, ਤਾਂ ਉਹ ਜਿਹੜੇ ਬਾਕੀ ਪੰਜ ਮੈਂਬਰ ਨੇ ਉਹਨਾਂ ਦਾ ਕੀ ਉਸ ਕਮੇਟੀ ਦੇ ਵਿੱਚ ਰੂਪਰੇਖਾ ਜਾਂ ਉਹਨਾਂ ਦਾ ਕੀ ਰੋਲ ਰਹੇਗਾ?
ਜੇਕਰ ਦੇਖੋ, ਜੇਕਰ ਦੋ ਮੈਂਬਰ ਇਸ ਕਮੇਟੀ ਦਾ ਹਿੱਸਾ ਨਹੀਂ ਬਣਦੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ ਜੇਕਰ ਕਮੇਟੀ ਦਾ ਹਿੱਸਾ ਨਹੀਂ ਬਣਦੇ, ਫਿਰ ਸਿੰਘ ਸਾਹਿਬਾਨ ਜੀ ਦੇ ਨਾਲ ਆਉਣ ਵਾਲੇ ਕੁਝ ਦਿਨਾਂ ਵਿੱਚ ਮੀਟਿੰਗ ਕਰਕੇ ਤੇ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਲੀਡਰ ਹੋਏਗਾ, ਉਹਨੂੰ ਇਹਦਾ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕੋਆਰਡੀਨੇਟਰ ਹੈ ਉਹ ਬਣਾਤਾ ਜਾਏਗਾ। ਜੇਕਰ ਦੋ ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ, ਧਾਮੀ ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਹੈ, ਬਡੂੰਗਰ ਸਾਹਿਬ ਦਾ ਅਸਤੀਫਾ ਹਾਲਾਂ ਸਾਡੇ ਕੋਲ ਨਹੀਂ ਪਹੁੰਚਾ ਔਰ ਜਿਹੜੇ ਪੰਜ ਮੈਂਬਰ ਬਾਕੀ ਬਚੇ ਹੋਏ ਪੰਜ ਮੈਂਬਰ ਨੇ, ਉਹ ਪੰਜ ਮੈਂਬਰ SriAkalTakht ਸਾਹਿਬ ਦੇ ਹੁਕਮਾਂ ਤੇ ਜੋ 2 ਦਸੰਬਰ 2024 ਨੂੰ ਜੋ ਹੁਕਮ ਹੋਇਆ ਸੀ, ਉਹਦੇ ਮੁਤਾਬਕ ਜਿਹੜੀ ਭਰਤੀ ਪ੍ਰਕਿਰਿਆ ਹੈ ਉਹਨੂੰ ਆਰੰਭ ਕਰ।
ਜਿਸ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਨੂੰ ਕਮੇਟੀ ਦਾ ਮੁਖੀ ਜੋ ਹੈ ਲਗਾਇਆ ਗਿਆ ਸੀ, ਤਾਂ ਉਹ ਜਿਹੜੇ ਬਾਕੀ ਪੰਜ ਮੈਂਬਰ ਨੇ ਉਹਨਾਂ ਦਾ ਕੀ ਉਸ ਕਮੇਟੀ ਦੇ ਵਿੱਚ ਰੂਪਰੇਖਾ ਜਾਂ ਉਹਨਾਂ ਦਾ ਕੀ ਰੋਲ ਰਹੇਗਾ?
ਜੇਕਰ ਦੇਖੋ, ਜੇਕਰ ਦੋ ਮੈਂਬਰ ਇਸ ਕਮੇਟੀ ਦਾ ਹਿੱਸਾ ਨਹੀਂ ਬਣਦੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ ਜੇਕਰ ਕਮੇਟੀ ਦਾ ਹਿੱਸਾ ਨਹੀਂ ਬਣਦੇ, ਫਿਰ ਸਿੰਘ ਸਾਹਿਬਾਨ ਜੀ ਦੇ ਨਾਲ ਆਉਣ ਵਾਲੇ ਕੁਝ ਦਿਨਾਂ ਵਿੱਚ ਮੀਟਿੰਗ ਕਰਕੇ ਤੇ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਲੀਡਰ ਹੋਏਗਾ, ਉਹਨੂੰ ਇਹਦਾ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕੋਆਰਡੀਨੇਟਰ ਹੈ, ਉਹ ਬਣਾਤਾ ਜਾਏਗਾ। ਜੇਕਰ ਦੋ ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ, ਧਾਮੀ ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਹੈ, ਬਡੂੰਗਰ ਸਾਹਿਬ ਦਾ ਅਸਤੀਫਾ ਹਾਲੇ ਸਾਡੇ ਕੋਲ ਨਹੀਂ ਪਹੁੰਚਾ। ਔਰ ਜਿਹੜੇ ਪੰਜ ਮੈਂਬਰ ਬਾਕੀ ਬਚੇ ਹੋਏ ਪੰਜ ਮੈਂਬਰ ਨੇ, ਉਹ ਪੰਜ ਮੈਂਬਰ SriAkalTakht ਸਾਹਿਬ ਦੇ ਹੁਕਮਾਂ ਤੇ ਜੋ 2 ਦਸੰਬਰ 2024 ਨੂੰ ਜੋ ਹੁਕਮ ਹੋਇਆ ਸੀ, ਉਹਦੇ ਮੁਤਾਬਕ ਜਿਹੜੀ ਭਰਤੀ ਪ੍ਰਕਿਰਿਆ ਹੈ ਉਹਨੂੰ ਆਰੰਭ ਕਰ।
ਜਿਸ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਨੂੰ ਕਮੇਟੀ ਦਾ ਮੁਖੀ ਜੋ ਹੈ ਲਗਾਇਆ ਗਿਆ ਸੀ, ਤਾਂ ਉਹ ਜਿਹੜੇ ਬਾਕੀ ਪੰਜ ਮੈਂਬਰ ਨੇ, ਉਹਨਾਂ ਦਾ ਕੀ ਉਸ ਕਮੇਟੀ ਦੇ ਵਿੱਚ ਰੂਪਰੇਖਾ ਜਾਂ ਉਹਨਾਂ ਦਾ ਕੀ ਰੋਲ ਰਹੇਗਾ?
ਜੇਕਰ ਦੇਖੋ, ਜੇਕਰ ਦੋ ਮੈਂਬਰ ਇਸ ਕਮੇਟੀ ਦਾ ਹਿੱਸਾ ਨਹੀਂ ਬਣਦੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ ਜੇਕਰ ਕਮੇਟੀ ਦਾ ਹਿੱਸਾ ਨਹੀਂ ਬਣਦੇ, ਫਿਰ ਸਿੰਘ ਸਾਹਿਬਾਨ ਜੀ ਦੇ ਨਾਲ ਆਉਣ ਵਾਲੇ ਕੁਝ ਦਿਨਾਂ ਵਿੱਚ ਮੀਟਿੰਗ ਕਰਕੇ ਤੇ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਲੀਡਰ ਹੋਏਗਾ, ਉਹਨੂੰ ਇਹਦਾ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕੋਆਰਡੀਨੇਟਰ ਹੈ, ਉਹ ਬਣਾਤਾ ਜਾਏਗਾ। ਜੇਕਰ ਦੋ ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ, ਧਾਮੀ ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਹੈ, ਬਡੂੰਗਰ ਸਾਹਿਬ ਦਾ ਅਸਤੀਫਾ ਹਾਲੇ ਸਾਡੇ ਕੋਲ ਨਹੀਂ ਪਹੁੰਚਾ। ਔਰ ਜਿਹੜੇ ਪੰਜ ਮੈਂਬਰ ਬਾਕੀ ਬਚੇ ਹੋਏ ਪੰਜ ਮੈਂਬਰ ਨੇ, ਉਹ ਪੰਜ ਮੈਂਬਰ SriAkalTakht ਸਾਹਿਬ ਦੇ ਹੁਕਮਾਂ ਤੇ ਜੋ 2 ਦਸੰਬਰ 2024 ਨੂੰ ਜੋ ਹੁਕਮ ਹੋਇਆ ਸੀ, ਉਹਦੇ ਮੁਤਾਬਕ ਜਿਹੜੀ ਭਰਤੀ ਪ੍ਰਕਿਰਿਆ ਹੈ ਉਹਨੂੰ ਆਰੰਭ ਕਰ।
ਜਿਸ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਨੂੰ ਕਮੇਟੀ ਦਾ ਮੁਖੀ ਜੋ ਹੈ ਲਗਾਇਆ ਗਿਆ ਸੀ, ਤਾਂ ਉਹ ਜਿਹੜੇ ਬਾਕੀ ਪੰਜ ਮੈਂਬਰ ਨੇ, ਉਹਨਾਂ ਦਾ ਕੀ ਉਸ ਕਮੇਟੀ ਦੇ ਵਿੱਚ ਰੂਪਰੇਖਾ ਜਾਂ ਉਹਨਾਂ ਦਾ ਕੀ ਰੋਲ ਰਹੇਗਾ?
ਜੇਕਰ ਦੇਖੋ, ਜੇਕਰ ਦੋ ਮੈਂਬਰ ਇਸ ਕਮੇਟੀ ਦਾ ਹਿੱਸਾ ਨਹੀਂ ਬਣਦੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ ਜੇਕਰ ਕਮੇਟੀ ਦਾ ਹਿੱਸਾ ਨਹੀਂ ਬਣਦੇ, ਫਿਰ ਸਿੰਘ ਸਾਹਿਬਾਨ ਜੀ ਦੇ ਨਾਲ ਆਉਣ ਵਾਲੇ ਕੁਝ ਦਿਨਾਂ ਵਿੱਚ ਮੀਟਿੰਗ ਕਰਕੇ ਤੇ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਲੀਡਰ ਹੋਏਗਾ, ਉਹਨੂੰ ਇਹਦਾ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕੋਆਰਡੀਨੇਟਰ ਹੈ, ਉਹ ਬਣਾਤਾ ਜਾਏਗਾ। ਜੇਕਰ ਦੋ ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ, ਧਾਮੀ ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਹੈ, ਬਡੂੰਗਰ ਸਾਹਿਬ ਦਾ ਅਸਤੀਫਾ ਹਾਲੇ ਸਾਡੇ ਕੋਲ ਨਹੀਂ ਪਹੁੰਚਾ। ਔਰ ਜਿਹੜੇ ਪੰਜ ਮੈਂਬਰ ਬਾਕੀ ਬਚੇ ਹੋਏ ਪੰਜ ਮੈਂਬਰ ਨੇ, ਉਹ ਪੰਜ ਮੈਂਬਰ SriAkalTakht ਸਾਹਿਬ ਦੇ ਹੁਕਮਾਂ ਤੇ ਜੋ 2 ਦਸੰਬਰ 2024 ਨੂੰ ਜੋ ਹੁਕਮ ਹੋਇਆ ਸੀ, ਉਹਦੇ ਮੁਤਾਬਕ ਜਿਹੜੀ ਭਰਤੀ ਪ੍ਰਕਿਰਿਆ ਹੈ ਉਹਨੂੰ ਆਰੰਭ ਕਰ।
ਜਿਸ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਨੂੰ ਕਮੇਟੀ ਦਾ ਮੁਖੀ ਜੋ ਹੈ ਲਗਾਇਆ ਗਿਆ ਸੀ, ਤਾਂ ਉਹ ਜਿਹੜੇ ਬਾਕੀ ਪੰਜ ਮੈਂਬਰ ਨੇ, ਉਹਨਾਂ ਦਾ ਕੀ ਉਸ ਕਮੇਟੀ ਦੇ ਵਿੱਚ ਰੂਪਰੇਖਾ ਜਾਂ ਉਹਨਾਂ ਦਾ ਕੀ ਰੋਲ ਰਹੇਗਾ?
ਜੇਕਰ ਦੇਖੋ, ਜੇਕਰ ਦੋ ਮੈਂਬਰ ਇਸ ਕਮੇਟੀ ਦਾ ਹਿੱਸਾ ਨਹੀਂ ਬਣਦੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ ਜੇਕਰ ਕਮੇਟੀ ਦਾ ਹਿੱਸਾ ਨਹੀਂ ਬਣਦੇ, ਫਿਰ ਸਿੰਘ ਸਾਹਿਬਾਨ ਜੀ ਦੇ ਨਾਲ ਆਉਣ ਵਾਲੇ ਕੁਝ ਦਿਨਾਂ ਵਿੱਚ ਮੀਟਿੰਗ ਕਰਕੇ ਤੇ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਲੀਡਰ ਹੋਏਗਾ, ਉਹਨੂੰ ਇਹਦਾ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕੋਆਰਡੀਨੇਟਰ ਹੈ, ਉਹ ਬਣਾਤਾ ਜਾਏਗਾ। ਜੇਕਰ ਦੋ ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ, ਧਾਮੀ ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਹੈ, ਬਡੂੰਗਰ ਸਾਹਿਬ ਦਾ ਅਸਤੀਫਾ ਹਾਲੇ ਸਾਡੇ ਕੋਲ ਨਹੀਂ ਪਹੁੰਚਾ। ਔਰ ਜਿਹੜੇ ਪੰਜ ਮੈਂਬਰ ਬਾਕੀ ਬਚੇ ਹੋਏ ਪੰਜ ਮੈਂਬਰ ਨੇ, ਉਹ ਪੰਜ ਮੈਂਬਰ SriAkalTakht ਸਾਹਿਬ ਦੇ ਹੁਕਮਾਂ ਤੇ ਜੋ 2 ਦਸੰਬਰ 2024 ਨੂੰ ਦੋ ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ, ਧਾਮੀ ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਹੈ, ਬਡੂੰਗਰ ਸਾਹਿਬ ਦਾ ਅਸਤੀਫਾ ਹਾਲਾਂ ਸਾਡੇ ਕੋਲ ਨਹੀਂ ਪਹੁੰਚਾ ਔਰ ਜਿਹੜੇ ਪੰਜ ਮੈਂਬਰ ਬਾਕੀ ਬਚੇ ਹੋਏ ਪੰਜ ਮੈਂਬਰ ਨੇ, ਉਹ ਪੰਜ ਮੈਂਬਰ SriAkalTakht ਸਾਹਿਬ ਦੇ ਹੁਕਮਾਂ ਤੇ ਜੋ 2 ਦਸੰਬਰ 2024 ਨੂੰ ਜੋ ਹੁਕਮ ਹੋਇਆ ਸੀ, ਉਹਦੇ ਮੁਤਾਬਕ ਜਿਹੜੀ ਭਰਤੀ ਪ੍ਰਕਿਰਿਆ ਹੈ ਉਹਨੂੰ ਆਰੰਭ ਕਰ।
ਜਿਸ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਨੂੰ ਕਮੇਟੀ ਦਾ ਮੁਖੀ ਜੋ ਹੈ ਲਗਾਇਆ ਗਿਆ ਸੀ, ਤਾਂ ਉਹ ਜਿਹੜੇ ਬਾਕੀ ਪੰਜ ਮੈਂਬਰ ਨੇ ਉਹਨਾਂ ਦਾ ਕੀ ਉਸ ਕਮੇਟੀ ਦੇ ਵਿੱਚ ਰੂਪਰੇਖਾ ਜਾਂ ਉਹਨਾਂ ਦਾ ਕੀ ਰੋਲ ਰਹੇਗਾ?
ਜੇਕਰ ਦੇਖੋ, ਜੇਕਰ ਦੋ ਮੈਂਬਰ ਇਸ ਕਮੇਟੀ ਦਾ ਹਿੱਸਾ ਨਹੀਂ ਬਣਦੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ ਜੇਕਰ ਕਮੇਟੀ ਦਾ ਹਿੱਸਾ ਨਹੀਂ ਬਣਦੇ, ਫਿਰ ਸਿੰਘ ਸਾਹਿਬਾਨ ਜੀ ਦੇ ਨਾਲ ਆਉਣ ਵਾਲੇ ਕੁਝ ਦਿਨਾਂ ਵਿੱਚ ਮੀਟਿੰਗ ਕਰਕੇ ਤੇ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਲੀਡਰ ਹੋਏਗਾ, ਉਹਨੂੰ ਇਹਦਾ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕੋਆਰਡੀਨੇਟਰ ਹੈ ਉਹ ਬਣਾਤਾ ਜਾਏਗਾ। ਜੇਕਰ ਦੋ ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ, ਧਾਮੀ ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਹੈ, ਬਡੂੰਗਰ ਸਾਹਿਬ ਦਾ ਅਸਤੀਫਾ ਹਾਲਾਂ ਸਾਡੇ ਕੋਲ ਨਹੀਂ ਪਹੁੰਚਾ ਔਰ ਜਿਹੜੇ ਪੰਜ ਮੈਂਬਰ ਬਾਕੀ ਬਚੇ ਹੋਏ ਪੰਜ ਮੈਂਬਰ ਨੇ, ਉਹ ਪੰਜ ਮੈਂਬਰ SriAkalTakht ਸਾਹਿਬ ਦੇ ਹੁਕਮਾਂ ਤੇ ਜੋ 2 ਦਸੰਬਰ 2024 ਨੂੰ ਜੋ ਹੁਕਮ ਹੋਇਆ ਸੀ, ਉਹਦੇ ਮੁਤਾਬਕ ਜਿਹੜੀ ਭਰਤੀ ਪ੍ਰਕਿਰਿਆ ਹੈ ਉਹਨੂੰ ਆਰੰਭ ਕਰ।
ਜਿਸ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਨੂੰ ਕਮੇਟੀ ਦਾ ਮੁਖੀ ਜੋ ਹੈ ਲਗਾਇਆ ਗਿਆ ਸੀ, ਤਾਂ ਉਹ ਜਿਹੜੇ ਬਾਕੀ ਪੰਜ ਮੈਂਬਰ ਨੇ ਉਹਨਾਂ ਦਾ ਕੀ ਉਸ ਕਮੇਟੀ ਦੇ ਵਿੱਚ ਰੂਪਰੇਖਾ ਜਾਂ ਉਹਨਾਂ ਦਾ ਕੀ ਰੋਲ ਰਹੇਗਾ?
ਜੇਕਰ ਦੇਖੋ, ਜੇਕਰ ਦੋ ਮੈਂਬਰ ਇਸ ਕਮੇਟੀ ਦਾ ਹਿੱਸਾ ਨਹੀਂ ਬਣਦੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ ਜੇਕਰ ਕਮੇਟੀ ਦਾ ਹਿੱਸਾ ਨਹੀਂ ਬਣਦੇ, ਫਿਰ ਸਿੰਘ ਸਾਹਿਬਾਨ ਜੀ ਦੇ ਨਾਲ ਆਉਣ ਵਾਲੇ ਕੁਝ ਦਿਨਾਂ ਵਿੱਚ ਮੀਟਿੰਗ ਕਰਕੇ ਤੇ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਲੀਡਰ ਹੋਏਗਾ, ਉਹਨੂੰ ਇਹਦਾ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕੋਆਰਡੀਨੇਟਰ ਹੈ ਉਹ ਬਣਾਤਾ ਜਾਏਗਾ। ਜੇਕਰ ਦੋ ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ, ਧਾਮੀ ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਹੈ, ਬਡੂੰਗਰ ਸਾਹਿਬ ਦਾ ਅਸਤੀਫਾ ਹਾਲਾਂ ਸਾਡੇ ਕੋਲ ਨਹੀਂ ਪਹੁੰਚਾ ਔਰ ਜਿਹੜੇ ਪੰਜ ਮੈਂਬਰ ਬਾਕੀ ਬਚੇ ਹੋਏ ਪੰਜ ਮੈਂਬਰ ਨੇ, ਉਹ ਪੰਜ ਮੈਂਬਰ SriAkalTakht ਸਾਹਿਬ ਦੇ ਹੁਕਮਾਂ ਤੇ ਜੋ 2 ਦਸੰਬਰ 2024 ਨੂੰ ਜੋ ਹੁਕਮ ਹੋਇਆ ਸੀ, ਉਹਦੇ ਮੁਤਾਬਕ ਜਿਹੜੀ ਭਰਤੀ ਪ੍ਰਕਿਰਿਆ ਹੈ ਉਹਨੂੰ ਆਰੰਭ ਕਰ।
ਜਿਸ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਨੂੰ ਕਮੇਟੀ ਦਾ ਮੁਖੀ ਜੋ ਹੈ ਲਗਾਇਆ ਗਿਆ ਸੀ, ਤਾਂ ਉਹ ਜਿਹੜੇ ਬਾਕੀ ਪੰਜ ਮੈਂਬਰ ਨੇ ਉਹਨਾਂ ਦਾ ਕੀ ਉਸ ਕਮੇਟੀ ਦੇ ਵਿੱਚ ਰੂਪਰੇਖਾ ਜਾਂ ਉਹਨਾਂ ਦਾ ਕੀ ਰੋਲ ਰਹੇਗਾ?
ਜੇਕਰ ਦੇਖੋ, ਜੇਕਰ ਦੋ ਮੈਂਬਰ ਇਸ ਕਮੇਟੀ ਦਾ ਹਿੱਸਾ ਨਹੀਂ ਬਣਦੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ ਜੇਕਰ ਕਮੇਟੀ ਦਾ ਹਿੱਸਾ ਨਹੀਂ ਬਣਦੇ, ਫਿਰ ਸਿੰਘ ਸਾਹਿਬਾਨ ਜੀ ਦੇ ਨਾਲ ਆਉਣ ਵਾਲੇ ਕੁਝ ਦਿਨਾਂ ਵਿੱਚ ਮੀਟਿੰਗ ਕਰਕੇ ਤੇ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਲੀਡਰ ਹੋਏਗਾ, ਉਹਨੂੰ ਇਹਦਾ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕੋਆਰਡੀਨੇਟਰ ਹੈ ਉਹ ਬਣਾਤਾ ਜਾਏਗਾ। ਜੇਕਰ ਦੋ ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ, ਧਾਮੀ ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਹੈ, ਬਡੂੰਗਰ ਸਾਹਿਬ ਦਾ ਅਸਤੀਫਾ ਹਾਲਾਂ ਸਾਡੇ ਕੋਲ ਨਹੀਂ ਪਹੁੰਚਾ ਔਰ ਜਿਹੜੇ ਪੰਜ ਮੈਂਬਰ ਬਾਕੀ ਬਚੇ ਹੋਏ ਪੰਜ ਮੈਂਬਰ ਨੇ, ਉਹ ਪੰਜ ਮੈਂਬਰ SriAkalTakht ਸਾਹਿਬ ਦੇ ਹੁਕਮਾਂ ਤੇ ਜੋ 2 ਦਸੰਬਰ 2024 ਨੂੰ ਜੋ ਹੁਕਮ ਹੋਇਆ ਸੀ, ਉਹਦੇ ਮੁਤਾਬਕ ਜਿਹੜੀ ਭਰਤੀ ਪ੍ਰਕਿਰਿਆ ਹੈ ਉਹਨੂੰ ਆਰੰਭ ਕਰ।
ਜਿਸ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਨੂੰ ਕਮੇਟੀ ਦਾ ਮੁਖੀ ਜੋ ਹੈ ਲਗਾਇਆ ਗਿਆ ਸੀ, ਤਾਂ ਉਹ ਜਿਹੜੇ ਬਾਕੀ ਪੰਜ ਮੈਂਬਰ ਨੇ ਉਹਨਾਂ ਦਾ ਕੀ ਉਸ ਕਮੇਟੀ